ਬੇਸ਼ੱਕ ਖਤਰਨਾਕ ਚਾਈਨਾ ਡੋਰ ਖਿਲਾਫ ਪੰਜਾਬ ਪੁਲਿਸ ਨੇ ਸਖਤ ਰੁਖ ਅਖਤਿਆਰ ਕੀਤਾ ਹੋਇਆ ਹੈ, ਪਰ ਫਿਰ ਵੀ ਬਦਮਾਸ਼ਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ, ਜੋ ਕਿ ਪ੍ਰਸ਼ਾਸਨ ਦੇ ਨੱਕ ਹੇਠਾਂ ਲਗਾਤਾਰ ਚਾਈਨਾ ਡੋਰ ਦੇ ਗੱਟੂ ਨੂੰ ਸਪਲਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਖੰਨਾ ਪੁਲਿਸ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਨਾਲ ਹੀ ਉਹਨਾਂ ਕੋਲੋਂ ਕਰੀਬ 141 ਚਾਈਨਾ ਡੋਰ ਦੇ ਗੱਟੂ ਵੀ ਬਰਾਮਦ ਕੀਤੇ ਗਏ ਨੇ। ਉਸ ਤੋਂ ਬਾਅਦ ਖੰਨਾ ਪੁਲਿਸ ਵੱਲੋਂ ਕਰੀਬ 3 ਦੋਸ਼ੀਆਂ ਖਿਲਾਫ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਸੰਬੰਧੀ ਪ੍ਰੈਸ ਵਾਰਤਾ ਰਾਹੀਂ ਮੀਡੀਆ ਦੇ ਨਾਲ ਵੀ ਤਮਾਮ ਜਾਣਕਾਰੀ ਸਾਂਝਾ ਕੀਤੀ ਗਈ ਹੈ। ਉਹਨਾਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
DGP Punjab madam Ashwini Gotial IPS, SSP Khanna ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੰਨਾ ਪੁਲਿਸ ਨੇ ਚਾਈਨਾ ਡੋਰ ਨੂੰ ਨੱਥ ਪਾਉਣ ਦੇ ਲਈ ਵੱਖਰੇ ਵੱਖਰੇ ਉਪਰਾਲੇ ਕੀਤੇ ਗਏ ਨੇ, ਜਿਹਦੇ ਵਿੱਚ ਸਪੈਸ਼ਲ ਬ੍ਰਾਂਚ ਅਤੇ SHO city 2 Khanna ਤੇ ਸਦਰ ਖੰਨਾ ਦੀਆਂ ਟੀਮਾਂ, ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਹੈ, ਜਿਨ੍ਹਾਂ ਨੇ ਚਾਈਨਾ ਡੋਰ ਦੇ ਉੱਤੇ ਕ੍ਰੈਕਡਾਊਨ ਕਰਦਿਆਂ ਵੱਖਰੇ ਵੱਖਰੇ ਦੋ ਮੁਕੱਦਮੇ ਅਸੀਂ ਦਰਜ ਕੀਤੇ ਨੇ, ਜਿਸ ਦੇ ਵਿੱਚ ਅਸੀਂ Wild Life Environment Protection Act ਦੇ ਅੰਡਰ ਕੇਸ ਦਰਜ ਕੀਤਾ ਹੈਗਾ ਹੈ ਜੀ, BNS ਦੇ ਤਹਿਤ ਅਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦਾ ਵਾਧਾ ਕੀਤਾ ਗਿਆ ਹੈਗਾ। ਜੁਰਮ ਦੇ ਤਹਿਤ ਇਹ ਕੇਸਸ ਦਰਜ ਕੀਤੇ ਗਏ ਨੇ ਤਾਂ ਕਿ ਅਸੀਂ ਚਾਈਨਾ ਡੋਰ ਆਉਣ ਵਾਲੇ ਸਮੇਂ ਦੇ ਵਿੱਚ ਬਸੰਤ ਦੇ ਵਿੱਚ ਜਿਵੇਂ ਪਤੰਗਾਂ ਦਾ ਜ਼ਿਆਦਾ ਇੱਥੇ ਖੰਨਾ ਦੇ ਵਿੱਚ ਕੀਤਾ ਜਾਂਦਾ ਹੈ, ਤਾਂ ਕਿ ਅਸੀਂ ਇਸ ਨੂੰ ਨੱਥ ਪਾ ਸਕੀਏ।
ਕਿੰਨੀ ਰਿਕਵਰੀ ਹੋਈ ਹੈ ਮੈਮ ਇਹ 'ਚ, ਕਿੰਨੇ ਐਕਿਊਜ਼ਡ ਅਰੈਸਟ ਹੋਏ?
ਅਸੀਂ 141 ਗੱਟੂ ਰਿਕਵਰ ਕੀਤੇ ਨੇ ਜੀ, ਤੇ ਜਿਹਦੇ ਵਿੱਚ ਮੁਕੱਦਮਾ ਨੰਬਰ 6 ਥਾਣਾ ਸਦਰ ਖੰਨਾ, ਜਿਹਦੇ ਵਿੱਚ 96 ਗੱਟੂ ਰਿਕਵਰ ਹੋਏ ਨੇ, ਤੇ ਮੁਕੱਦਮਾ ਨੰਬਰ 7 16/1/2025 ਨੂੰ, ਜਿਹੜਾ ਕਿ ਥਾਣਾ ਸਿਟੀ 2, ਜਿਹਦੇ ਵਿੱਚ 45 ਗੱਟੂ ਰਿਕਵਰ ਹੋਏ ਨੇ।
96।
ਮੈਡਮ, ਕਿੱਥੋਂ ਫੜੇ ਗਏ, ਕਿੱਥੋਂ ਫੜੇ ਗਏ ਨੇ, ਕਿਹੜੀ ਕਿਹੜੀ ਜਗ੍ਹਾ ਤੋਂ?
ਕਿੰਨੇ ਪਰਸਨ ਅਰੈਸਟ ਕੀਤੇ ਨੇ ਜੀ ਇਹ?
ਜਿਹੜਾ ਤਾਂ ਹੈਗਾ ਹੈ ਜੀ ਸਦਰ ਦਾ, ਸਦਰ ਵਾਲਾ ਚੌਂਕੀ ਕੋਰਟ ਦੇ ਮੇਨ ਗੇਟ ਦੇ ਸਾਹਮਣੇ, ਉੱਥੇ ਨਾਕੇ ਦੀ ਚੈਕਿੰਗ ਦੇ ਦੌਰਾਨ ਇਹ ਛੋਟਾ ਹਾਥੀ ਸੀ ਜੀ, ਤਕਰੀਬਨ ਸ਼ਾਮ ਨੂੰ 7:40 ਦੀ ਗੱਲ ਹੈਗੀ, ਇੱਕ ਛੋਟਾ ਵਹੀਕਲ ਹਾਥੀ ਜਿਹੜਾ ਸੀ ludhiana ਸਾਈਡ ਤੋਂ ਆ ਰਿਹਾ ਸੀ। ਉਹ ਰੈਂਡਮ ਵਹੀਕਲਸ ਦੀ ਚੈਕਿੰਗ ਦੇ ਦੌਰਾਨ ਇਹ ਪਾਇਆ ਗਿਆ ਕਿ ਇਹਨਾਂ ਨੇ ਕੁਝ ਪਲਾਸਟਿਕ ਦੇ ਥੈਲੇ, ਚਾਰ ਪਲਾਸਟਿਕ ਥੈਲੇ ਸੀਗੇ, ਜਿਹਦੇ ਵਿੱਚ 96 ਗੱਟੂ ਚਾਈਨਾ ਡੋਰ ਸੀਗੇ, ਉਹ ਰਿਕਵਰੀ ਹੋਈ ਹੈ। ਤੇ ਜਿਹੜਾ ਸਿਟੀ 2 ਦਾ ਏਰੀਆ ਸੀਗਾ, ਇਹਦੇ ਵਿੱਚ AS college Amloh road ਦੇ ਉੱਤੇ ਨਾਕਾਬੰਦੀ ਦੇ ਦੌਰਾਨ ਰਿੰਕੂ ਨਾਮ ਦਾ ਵਿਅਕਤੀ, ਰਿੰਕੂ ਪੁੱਤਰ ਜੈਮਲ, ਇਹਦੇ ਕੋਲੋਂ ਚਾਈਨਾ ਡੋਰ ਜਿਹੜੀ ਸੀ 45 ਗੱਟੂ ਰਿਕਵਰ ਹੋਏ ਨੇ।
ਤੇ ਮੈਮ, ਇਹ ਕੋਈ ਸ਼ਾਪਕੀਪਰ ਨੇ ਜਾਂ ਫਿਰ ਕੋਈ ਸਟੂਡੈਂਟ ਜਾਂ ਕੋਈ ਸਪਲਾਇਰ, ਕੀ ਨੇ ਜੀ ਇਹ?
ਦੇਖੋ ਜੀ, ਖੰਨੇ ਦੇ ਵਿੱਚ ਮੇਨ ਜਿਹੜੀਆਂ ਮੇਨ ਬਾਜ਼ਾਰ ਦੇ ਵਿੱਚ ਨਹੀਂ ਇਹ ਸਿੱਧਾ ਓਪਨਲੀ ਕੰਮ ਹੁੰਦਾ, ਇਹ ਲੋਕੀ ਲਿਆ ਕੇ ਰੱਖਦੇ ਨੇ ਤੇ ਲੁਕੇ ਛਿਪੇ ਤਰੀਕੇ ਦੇ ਨਾਲ ਇਹਨਾਂ ਨੂੰ ਵੇਚਿਆ ਜਾਂਦਾ ਹੈ।
ਕਿਸ ਤਰ੍ਹਾਂ ਵਾਰਨ ਕਰੋਗੇ ਜੀ ਇਹ ਐਲੀਮੈਂਟ ਨੂੰ?
ਦੇਖੋ, ਸਾਡੇ ਵੱਲੋਂ ਜੀ ਕਲੀਅਰ ਤੇ ਬਹੁਤ ਹੀ ਸਟ੍ਰਿਕਟ ਡਾਇਰੈਕਸ਼ਨਸ ਹੈਗੀਆਂ ਨੇ ਆਪਣੀ ਲੋਕਲ ਪੁਲਿਸ ਨੂੰ ਐਸਐਸਪੀ ਸਾਹਿਬ ਵੱਲੋਂ ਕਿ ਚਾਈਨਾ ਡੋਰ ਵੇਚਣ ਵਾਲੇ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਇਸ ਦਾ ਇਸਤੇਮਾਲ, ਦੇਖੋ, ਪਤੰਗ ਉਡਾਉਣਾ ਇੱਕ ਸ਼ੌਂਕ ਦੀ ਐਕਟ ਹੁੰਦੀ ਹੈਗੀ ਹੈ, ਸਾਡਾ ਇੱਕ ਤਿਉਹਾਰ ਹੈਗਾ ਜਿਸ ਨੂੰ ਬੱਚੇ ਇੰਜੋਏ ਕਰਦੇ ਨੇ, ਪਰ ਇਹ ਕਿਸੇ ਲਈ ਜਾਨਲੇਵਾ ਹੋਵੇ ਤੇ ਕਿਸੇ ਦੀਆਂ ਅੱਖਾਂ ਦੀ ਦ੍ਰਿਸ਼ਟੀ ਚਲੀ ਜਾਵੇ, ਕਿਸੇ ਨੂੰ ਪੈਰਾਲਿਸਿਸ ਹੋ ਜਾਵੇ ਫॉर ਲਾਈਫ, ਇਹ ਅਨਐਕਸੈਪਟੇਬਲ ਹੈਗਾ। ਸੋ ਇਸ ਲਈ ਸਖਤ ਤੋਂ ਸਖਤ, ਈਵਨ ਕਿ ਅਸੀਂ the most strict sections ਵੀ ਅਸੀਂ ਐਡ ਕਰਾਂਗੇ ਤੇ ਵੱਧ ਤੋਂ ਵੱਧ ਜੁਰਮਾਨਾ ਜੋ ਇਹਨਾਂ ਧਾਰਾਵਾਂ ਦੇ ਤਹਿਤ, ਚਾਹੇ ਉਹ ਵਾਈਲਡ ਲਾਈਫ ਪ੍ਰੋਟੈਕਸ਼ਨ ਹੋਵੇ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਤਹਿਤ ਹੋਵੇ, ਉਹ ਕੀਤਾ ਜਾਏਗਾ ਜੀ।
ਮੈਮ, ਕੁਝ ਪੇਰੈਂਟਸ ਨੂੰ ਕੀ ਅਪੀਲ ਕਰੋਗੇ ਆਪਣੇ ਬੱਚਿਆਂ ਦੀ ਜਿੱਦ ਜਿਹੜੇ ਉਹ ਚਾਈਨਾ ਡੋਰ ਲੈ ਕੇ ਦੇ ਦਿੰਦੇ ਨੇ?
ਦੇਖੋ ਜੀ, ਬੱਚੇ ਛੋਟੀ ਉਮਰ ਦੇ ਹੁੰਦੇ ਨੇ, ਪੇਰੈਂਟਸ they are responsible ਕਿ ਉਹ ਆਪਣੇ ਬੱਚਿਆਂ ਦੇ ਉੱਤੇ ਨਿਗਰਾਨੀ ਕਰਨ, ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰਨ। ਤੇ ਅਸੀਂ ਇਸ ਗੱਲ ਦੇ ਪ੍ਰਤੀ ਵੀ ਬਹੁਤ ਜਾਗਰੂਕ ਹੈਗੇ ਹਾਂ। ਪੁਲਿਸ ਨੂੰ ਸਪੈਸ਼ਲ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿ ਜਿਸ ਬੱਚੇ ਕੋਲੋਂ ਇਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈਗੀ ਹੈ ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਤਾੜਨਾ ਕੀਤੀ ਜਾਏਗੀ, ਜੁਰਮਾਨਾ ਕੀਤਾ ਜਾਏਗਾ ਜੋ ਆਪਣੇ ਬੱਚਿਆਂ ਉਹਨਾਂ ਦੇ ਬੱਚਿਆਂ ਕੋਲੋਂ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਬਰਾਮਦ ਹੁੰਦੀ ਹੈ।
ਮੈਮ, ਜਿਵੇਂ ਬਸੰਤ ਨੂੰ ਇਹ ਅਜੇ ਕਰੀਬ ਇੱਕ ਮਹੀਨਾ ਪਿਆ ਜੀ, ਪਿਛਲੀ ਵਾਰ ਪੁਲਿਸ ਨੇ ਘਰ ਘਰ ਜਾ ਕੇ ਵੀ ਚੈਕਿੰਗ ਕੀਤੀ ਸੀ, ਉਹ ਡਰੋਨ ਨਾਲ ਵੀ ਹੋਈ ਹੈ, ਕਿ ਇਸ ਵਾਰ ਵੀ ਹੋਊਗਾ ਜੀ ਉਹ?
ਬਿਲਕੁਲ ਜੀ, ਆਲਰੇਡੀ ਅਸੀਂ ਕਰ ਰਹੇ ਹਾਂ, ਹੋਏਗਾ ਨਹੀਂ ਜੀ, ਅਸੀਂ ਆਲਰੇਡੀ ਕਰ ਰਹੇ ਹਾਂ। ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ ਅਸੀਂ ਡਰੋਨਸ ਇਨਵੋਲਵ ਕੀਤੇ ਹੋਏ ਨੇ। ਸਮਰਾਲਾ ਸਬ ਡਿਵੀਜ਼ਨ ਆਲਰੇਡੀ ਕਰ ਚੁੱਕੀ ਹੈ, ਮਨਿਆਦੀ ਕਰਵਾਈ ਜਾ ਰਹੀ ਹੈ। ਪਬਲਿਕ ਐਡਰੈਸ ਸਿਸਟਮ ਦੇ ਉੱਤੇ ਇਹਨਾਂ ਗਾਈਡਲਾਈਨਸ ਬਾਰੇ ਲੋਕਾਂ ਨੂੰ, ਬੱਚਿਆਂ ਨੂੰ ਜਾਣੂ ਕੀਤਾ ਜਾ ਰਿਹਾ ਹੈ ਤਾਂ ਕਿ ਚਾਈਨਾ ਡੋਰ ਦੀ ਜਿਹੜੀ ਸੀਗੀ ਵਰਤੋਂ ਜਿਹੜੀ ਹੈਗੀ ਹੈ, ਕਈ ਵਾਰੀ ਪਤਾ ਨਹੀਂ ਹੁੰਦਾ ਸੀ, ਅਣਜਾਣ ਦੇ ਪਣੇ ਦੇ ਵਿੱਚ ਵੀ ਬੱਚੇ ਇਹੋ ਜਿਹੀ ਹਰਕਤ ਕਰਦੇ ਹੈਗੇ ਨੇ। ਸੋ ਡਰੋਨ ਦੀ ਯੂਜ਼ੇਜ ਦੇ ਨਾਲ ਜਿੱਥੇ ਜਿੱਥੇ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਧਿਆਨ ਵਿੱਚ ਆਏਗੀ, ਲੋਕਲ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਸ ਇਨਫੋਰਮੇਸ਼ਨ ਦੇ ਉੱਤੇ, ਉਸ ਵੀਡੀਓ ਫੁਟੇਜ ਦੇ ਉੱਤੇ ਕੰਸਰਨਡ ਏਰੀਆ ਨੂੰ ਚੈੱਕ ਕਰੇਗੀ ਅਤੇ ਰਿਕਵਰ ਹੋ ਕੇ ਅਸੀਂ ਮੁਕੱਦਮਾ ਦਰਜ ਕਰਾਂਗੇ।
Thank you sir. ਇੱਕ ਸ਼ਾਰਟ
ਜੀ, ਸਾਡੀ ਜਿਹੜੀ ਜ਼ਿਲ੍ਹਾ ਪੱਧਰ ਦੇ ਉੱਤੇ ਟੈਕਨੀਕਲ ਟੀਮ ਕਨਸਟੀਟਿਊਟਡ ਹੈਗੀ ਹੈ, ਜਿਹੜੇ ਕਿ ਲੜਕਾ ਸਿਮਰਨਜੀਤ ਹੈ, ਸਾਡੀ ਸਪੈਸ਼ਲ ਬ੍ਰਾਂਚ ਦੇ ਵਿੱਚ ਸਾਡੇ ਜਰਨੈਲ ਸਿੰਘ ਜੀ, ਬਾਕੀ ਸਾਡੀ ਥਾਣੇ ਦੀਆਂ ਟੀਮਾਂ SHO ਸਦਰ ਸੁਖਵਿੰਦਰ ਸਿੰਘ, SHO city 2 Hardeep Singh, ਇਹਨਾਂ ਦੀਆਂ ਵੱਖ-ਵੱਖ ਟੀਮਾਂ ਨੇ ਇਹਨਾਂ ਕੇਸਿਸ ਦੇ ਵਿੱਚ ਕ੍ਰੈਕਡਾਊਨ ਕੀਤਾ ਹੈਗਾ ਹੈ ਤੇ ਰੋਂਗ ਡੂਅਰਸ ਨੂੰ, ਕਲਪ੍ਰਿਟਸ ਨੂੰ ਬੁੱਕ ਕੀਤਾ ਹੈਗਾ। ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਉੱਤੇ ਆਲਰੇਡੀ ਕੰਮ ਕਰ ਰਹੇ ਹਾਂ ਕਿ ਇਹ ਜਿਹੜੇ ਖਰੀਦ ਕੇ ਲਿਆਏ ਸੀ, ਕਿੱਥੋਂ ਖਰੀਦ ਕੇ ਲੈ ਕੇ ਆਏ ਸੀ। ਉਹਦੇ ਵਿੱਚ ਸਾਡੀ ਟੈਕਨੀਕਲ ਟੀਮ ਦਿਨ ਰਾਤ ਲੱਗੀ ਹੋਈ ਹੈਗੀ ਹੈ। ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਸ ਨੂੰ ਟ੍ਰੇਸ ਕਰੀਏ ਤੇ ਉਹਨਾਂ ਨੂੰ ਵੀ ਬੁੱਕ ਕਰੀਏ।